ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾਂ ਮੋਕੋ ਕਾਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾਂ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ? ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾਂ ਮੋਕੋ ਕਾਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾਂ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ? ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾਂ ਮੋਕੋ ਕਾਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾਂ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ?
ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ? ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ? ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ?
ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ? ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ? ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ?
ਗੋਲਡ ਕੋਸਟ ਦੇ ਇੱਕ ਮਾਓਰੀ ਨੌਜਵਾਨ ਨਾਲ ਭੇਦਭਾਵ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਉਸ ਨੂੰ ਆਪਣੀ ਕਲਚਰ ਟੈਟੂ ਤਾ ਮੋਕੋ ਕਾਰਨ ਰੈਸਟੋਰੈਂਟ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਗਿਆ। 24 ਸਾਲਾਂ ਖੇਲੇ ਪੋਕਾਈ ਆਪਣੇ ਦੋਸਤ ਦੇ ਜਨਮਦਿਨ ਲਈ ਬਰਲੀ ਪਵੇਲੀਅਨ ਗਿਆ ਸੀ, ਪਰ ਸਿਕਿਉਰਿਟੀ ਗਾਰਡਾਂ ਨੇ ਉਸ ਦੀ ਗਰਦਨ ਤੋਂ ਲੈ ਕੇ ਮੋਢੇ ਤੱਕ ਬਣੇ ਤਾ ਮੋਕੋ ਨੂੰ ਵੇਖ ਕੇ ਐਂਟਰੀ ਨਹੀਂ ਦਿੱਤੀ। ਪੋਕਾਈ ਕਹਿੰਦਾ ਹੈ ਕਿ ਉਸ ਦਾ ਟੈਟੂ ਉਸ ਦੇ ਪਰਿਵਾਰ, ਪੁਰਖਿਆਂ ਅਤੇ ਆਪਣੀ ਪਹਿਚਾਣ ਦਾ ਪ੍ਰਤੀਕ ਹੈ। ਇਸ ਤੇ ਰੈਸਟੋਰੈਂਟ ਪ੍ਰਬੰਧਨ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਅਤੇ ਸਿਰਫ ਡਰੈਸ ਕੋਡ ਨੀਤੀ ਦਾ ਹੀ ਹਵਾਲਾ ਦਿੱਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਡਰਾਉਣੇ ਜਾਂ ਅਪਮਾਨਜਨਕ ਟੈਟੂ ਬਣਾ ਕੇ ਆਉਣਾ ਮਨ੍ਹਾ ਹੈ। ਇਸ ਤੇ ਤਾਮੋਕੋ ਕਲਾਕਾਰ ਕਹਿੰਦੇ ਹਨ ਕਿ ਇਹ ਸਿਰਫ ਟੈਟੂ ਨਹੀਂ ਹੈ, ਸਗੋਂ ਮਾਓਰੀ ਲੋਕਾਂ ਲਈ ਚੰਗਿਆਈ ਅਤੇ ਆਪਣੀ ਪਛਾਣ ਮੁੜ ਪ੍ਰਾਪਤ ਕਰਨ ਦਾ ਸਾਧਨ ਹੈ। ਉਹਨਾਂ ਦਾ ਮੰਨਣਾ ਹੈ ਕਿ ਇਸ ਨੂੰ ਰੋਕਣਾ ਅਗਿਆਨਤਾ ਤੋਂ ਵੱਧ ਹੋਰ ਕੁਝ ਵੀ ਨਹੀਂ ਹੈ। ਹੁਣ ਸਵਾਲ ਇਹ ਹੈ ਕਿ ਕੀ ਸੱਭਿਆਚਾਰਕ ਪਛਾਣ ਨੂੰ ਵੀ ਡਰਾਉਣੇ ਟੈਟੂ ਸਮਝਿਆ ਜਾ ਸਕਦਾ ਹੈ?